ਅੱਜ ਅਸੀਂ ਪਾਉਣ ਲੱਗੇ ਪੰਜ ਕਿਲੋ ਅੰਬ ਦਾ ਅਚਾਰ, ਜਿਹੜਾ ਕਿ ਜਦੋਂ ਅੰਬ ਲਏ ਸੀ ਉਸੇ ਟਾਈਮ ਹੀ ਮਤਲਬ ਇੰਨਾ ਜ਼ਿਆਦਾ ਮੀਂਹ ਪੈ ਗਿਆ ਅਤੇ ਮੀਂਹ ਦੇ ਨਾਲ ਇਹਨਾਂ ਨੂੰ ਸੁਕਾਉਣ 'ਚ ਬਹੁਤ ਦਿੱਕਤ ਆਈ। ਪਰ ਅੱਜ ਸਹੀ ਸਹੀ ਇਹ ਸੁੱਕ ਗਏ ਅਤੇ ਹੁਣ ਅਚਾਰ ਪਾ ਕੇ ਦਿਖਾਵਾਂਗੇ ਤੁਹਾਨੂੰ ਵੀ ਅਚਾਰ ਕਿਵੇਂ ਬਣਾਉਣਾ ਚਾਹੀਦਾ। ਉਹ ਭੈਣ ਭਾਈ ਵੀਡੀਓ ਨੂੰ ਲਾਸਟ ਤੱਕ ਦੇਖਿਓ, ਜਿਨ੍ਹਾਂ ਦੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ ਵੀ ਉਹ ਕਿਹੜੀ ਚੀਜ਼ ਹੈ ਜਿਹਦੇ ਕਾਰਨ ਇਹ ਖਰਾਬ ਹੋ ਜਾਂਦਾ। ਵੀਡੀਓ ਦੇ ਲਾਸਟ 'ਤੇ ਜ਼ਰੂਰ ਸਮਝਾਉਂਗੀ ਮੈਂ। ਅਚਾਰ ਦੇ ਲਈ ਇਹਦੇ ਵਿੱਚ ਪਾਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਤੇਲ, ਤੇਲ ਤੋਂ ਬਾਅਦ ਆਹ ਤਿੰਨ ਮਸਾਲੇ ਹੁੰਦੇ ਨੇ। ਇੱਕ ਤਾਂ ਇੱਕ ਤਾਂ ਮਤਲਬ ਆਪਾਂ ਲਈਏ ਸੌਂਫ, ਇੱਕ ਲਈਏ ਕਲੌਂਜੀ, ਇੱਕ ਲਈਏ ਨੇ ਮੇਥੇ ਮੇਥੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾਵਾਂਗੇ।
ਮਿਰਚ ਰਲਾ ਲੈ,
ਸਾਰਿਆਂ ਤੋਂ ਪਹਿਲਾਂ ਮਿਕਸ ਕਰ ਲਾਂਗੇ ਅਤੇ ਫਿਰ ਆਪਾਂ ਲਏ ਹੈ ਨੂਣ, ਮਿਰਚ ਅਤੇ ਹਲਦੀ। ਸਭ ਤੋਂ ਪਹਿਲਾਂ ਆਪਾਂ ਨੂਣ ਇਸ 'ਤੇ ਲਾ ਦਾਂਗੇ। ਹਰ ਇੱਕ ਕੰਮ ਨੂੰ ਸਿੱਖਣਾ ਚਾਹੀਦਾ, ਕੋਈ ਪਤਾ ਨਹੀਂ ਲੱਗਦਾ ਉਮਰ ਦੇ ਕਿਹੜੇ ਪੜਾਅ 'ਤੇ ਜਾ ਕੇ ਆਪਾਂ ਨੂੰ ਕਿਹੜਾ ਕੰਮ ਕਰਨਾ ਪੈ ਜੇ।
ਸਾਰਾ ਕੁਛ ਇਕੱਠਾ ਸਿੱਟ ਦੇ ਉੱਤੇ ਮਮਤਾ, ਸਾਰੇ ਮਸਾਲੇ ਇਕੱਠੇ ਪਾ ਦੇ, ਤੇਲ ਪਾਵੇਂਗੀ ਨਾ ਫੇਰ ਰਲੂਗਾ ਇਹ।
ਹੂੰ ਹੁਣ ਆਪਾਂ ਮਤਲਬ ਮਸਾਲੇ
ਰਲਾ ਕੇ ਰਲਾ ਕੇ ਹੱਥ ਮਾਰਦੇ ਨੇ ਵਿੱਚ ਸਮਾਰ ਕੇ ਸਾਰੀਆਂ ਚੀਜ਼ਾਂ ਅੱਡ ਅੱਡ ਦੀਆਂ ਤੀਆਂ। ਅੱਛਾ,
ਫਿਰ ਆਪਾਂ ਥੋੜ੍ਹਾ ਥੋੜ੍ਹਾ ਇਸ ਨੂੰ ਜੈਲੋ ਜਿਹਾ ਕਰਨ ਲਈ ਹਲਦੀ ਇਸ ਦੇ ਵਿੱਚ ਪਾ ਦਾਂਗੇ। ਇਸ ਤੋਂ ਬਾਅਦ ਟੇਸਟ ਦੇ ਅਕੋਰਡਿੰਗ ਮਿਰਚ, ਨੂਣ ਮਿਰਚ ਦੀ ਕੁਆਂਟਿਟੀ ਤੁਸੀਂ ਆਪਣੇ ਅਕੋਰਡਿੰਗ ਲੈ
ਨੀਵਾਂ ਨੀਵਾਂ ਕਰਕੇ ਉੱਤੇ ਨੀਵਾਂ ਕਰ ਲੈ, ਹੱਥ ਨੀਵਾਂ ਰੱਖ, ਹਵਾ ਚੱਲਦੀ ਹੈ। ਚਮਚ ਨਹੀਂ ਹੈਗਾ ਤੇ ਚਮਚ ਮਾਰ ਦਿੰਦੇ।
ਤੇ ਹੁਣ ਲਾਸਟ ਤੇ ਪਾਵਾਂਗੇ ਇਹਦੇ 'ਚ ਤੇਲ।
ਥੋੜਾ ਜਿਹਾ ਤੇਲ, ਬਸ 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 ਬਸ, ਝੱਸ ਦੇ ਇਹਦੇ ਵਿੱਚ।
ਦੇਖੋ, ਮੇਰੀ ਮੰਮੀ ਮੈਨੂੰ ਸਿਖਾ ਰਹੀ ਹੈ ਅਚਾਰ ਪਾਉਣਾ।
ਮਸਲ ਦੇ ਹੁਣ ਇਹਨੂੰ ਦੱਬ ਕੇ।
ਤੇਲ ਜਿੰਨਾ ਹੋ ਸਕੇ ਓਨਾ ਘੱਟ ਲਵੇ। ਮੰਮਾ, ਨੀਚੇ ਬੈਠ ਕੇ ਜਮਾ ਲਾ ਤੂੰ ਬਤਾ ਜਾ।
ਇਹ ਤਾਂ ਲੱਗ ਗਿਆ ਬੋਲਣਾ ਵੀ ਆਹ ਦੱਸਣਾ।
ਕਿਵੇਂ?
ਹਾਂ, ਇਹਨਾਂ ਨੂੰ ਦੱਬ ਕੇ ਮਸਲ ਕੇ ਰਲਾ ਦੇ ਸਾਰਾ ਤੇਲ, ਲੂਣ, ਮਿਰਚ ਸਾਰਾ ਇੱਕ ਜਾਨ ਕਰ।
ਮਸਲ ਕੇ ਰਲਾਤਾ ਸਾਰਾ ਕੁਛ। ਹੁਣ ਜਿਹੜਾ ਲਾਸਟ ਤੇ ਮੈਂ ਤੁਹਾਨੂੰ ਦੱਸਿਆ ਸੀ, ਜੇ ਕਿਸੇ ਦਾ ਅਚਾਰ ਖਰਾਬ ਹੋ ਜਾਂਦਾ, ਉਹ ਪਤਾ ਕੀ ਕਰੋ, ਸਭ ਤੋਂ ਪਹਿਲਾਂ ਜਦੋਂ ਆਪਾਂ ਅਚਾਰ ਨੂੰ ਕਟਾਉਂਦੇ ਆਂਗੇ, ਅੰਬ ਨੂੰ ਕਟਵਾ ਕਟਵਾਉਂਦੇ ਆਂਗੇ, ਉਸੇ ਟਾਈਮ ਹੀ ਇਹਨੂੰ ਕਾਫੀ ਸਾਰਾ ਜਿਹਾ ਨਮਕ ਪਾ ਕੇ ਉਹਦੇ ਵਿੱਚ ਝੱਸ ਦੇ। ਝੱਸਣ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦੇ ਅਤੇ ਇਹਦੇ ਵਿੱਚੋਂ ਜਿੰਨਾ ਵੀ ਤੇਜ਼ਾਬ ਜਾਂ ਪਾਣੀ ਜਿਹਾ ਹੋਊਗਾ, ਸਾਰਾ ਨਿਕਲ ਜੂਗਾ ਅਤੇ ਉਸ ਤੋਂ ਬਾਅਦ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਅਤੇ ਹੁਣ ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਬਸ ਮਿਕਸ ਕਰਕੇ ਕਿਸੇ ਡੱਬੇ ਪੀਪੀ ਦੇ ਵਿੱਚ ਪਾ ਦੇਵਾਂਗੇ।
ਨਾ ਇਹ ਖਰਾਬ ਹੋਵੇ, ਨਾ ਇਹਦੇ ਨਾਲ ਫਿਰ ਬਣੇ ਤੇਜ਼ਾਬ। ਇੰਨੀ ਮਾੜੀ ਜਿਹੀ ਫਾੜੀ ਕਹਿੰਦੇ।
ਅਤੇ ਨੰਬਰ ਸੈਕਿੰਡ 'ਤੇ ਇੱਕ ਚੀਜ਼ ਹੋਰ ਹੈ, ਜੇ ਮਤਲਬ ਖਰਾਬ ਹੁੰਦਾ ਅਚਾਰ, ਤੁਹਾਨੂੰ ਆਹ ਤੇਲ ਹੈ ਜਿਹੜਾ ਇਹ ਥੋੜ੍ਹਾ ਜਿਹਾ ਘੱਟ ਹੀ ਰੱਖੇ, ਜਮਾਂ ਬਸ ਥੋੜ੍ਹਾ ਤੋਂ ਥੋੜ੍ਹਾ ਜਿੰਨਾ ਹੋ ਸਕਦਾ ਘੱਟ ਰੱਖੇ ਤੇਲ। ਜ਼ਿਆਦਾ ਤੇਲ ਦੇ ਨਾਲ ਵੀ ਇਹ ਖਰਾਬ ਹੋ ਜਾਂਦਾ।
ਹਾਂ, ਮਸਲ ਦੇ ਨਾਲ ਦੱਬ ਦੱਬ ਕੇ। ਹਾਂ
ਮੰਮੀ, ਮਾੜੀ ਜਿਹੀ ਕਲਿੱਪ ਦੂਜੀ ਬਣਾ ਦੇ।
ਹਾਂ ਲੈ ਵਾਹਿਗੁਰੂ ਦਾ ਨਾਮ।
ਲਓ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਨੇ ਤਾਂ ਪਾਤਾ ਅਚਾਰ। ਵਾਹਿਗੁਰੂ ਵਾਹਿਗੁਰੂ ਜਪ ਕਰ ਰਹੀ ਹਾਂ ਵੀ ਖਰਾਬ ਨਾ ਹੋਵੇ।
ਪਹਿਲੀ ਵਾਰ ਕਦੇ ਚਾਰ ਪਾਇਆ।
ਤੇ ਇਸ ਤੋਂ ਬਾਅਦ ਡੱਬੇ ਪੀਪੀ ਦੇ ਵਿੱਚ ਇਹਨੂੰ ਪਾ ਕੇ ਕਿੰਨੇ ਟਾਈਮ ਦੇ ਲਈ ਰੱਖਣਾ ਹੁੰਦਾ ਮੰਮਾ?
ਇਹ ਤਾਂ ਥੋੜੇ ਜਿਹੇ ਦਿਨਾਂ 'ਚ ਹੀ ਹੋ ਜਾਊਗਾ।
ਹੂੰ
ਇਹ ਤਾਂ ਥੋੜੇ ਜਿਹੇ ਦਿਨਾਂ 'ਚ ਹੀ ਹੋ ਜਾਊਗਾ, ਹਫ਼ਤੇ ਕੁ 'ਚ ਹੀ। ਥੋੜਾ ਥੋੜਾ ਕਰਕੇ, ਥੋੜਾ ਥੋੜਾ ਕਰਕੇ, ਹਾਂ, ਥੋੜਾ ਥੋੜਾ।
ਜ਼ਿਆਦਾ ਹੋ ਜਾਊਗਾ ਨਾ।
ਹਾਂ, ਇੰਨਾ ਨਾ ਕੁ ਪਾ ਦੇ ਬਸ।
ਲਓ ਬਈ, ਆਪਾਂ ਨੇ ਤਾਂ ਪਾਤਾ ਅਚਾਰ। ਬਾਕੀ ਹੋਰ ਵੀ ਜਿਹਨੇ ਵੀ ਪਾਉਣਾ ਹੈ, ਜਿਹਨੂੰ ਨਹੀਂ ਪਾਉਣਾ ਆਉਂਦਾ, ਮੇਰੀ ਵੀਡੀਓ ਦੇਖੋ ਤੇ ਅਚਾਰ ਪਾਉਣਾ ਸਿੱਖੋ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਬਈ ਮਮਤਾ ਦੀ ਵੀਡੀਓ ਦੇਖਿਓ, ਅਚਾਰ ਪਾਉਣ ਸਿੱਖਿਓ। ਅਚਾਰ ਕਦੇ ਖਰਾਬ ਨਹੀਂ।
ਤੇ ਸਾਰੇ ਜਣੇ ਪਾ ਲਿਓ।
ਹਾਂ, ਲੈ ਕੇ ਵਾਹਿਗੁਰੂ ਦਾ ਨਾਮ ਪਾ ਦਿਓ ਪੀਪੀ ਚ, ਕਦੇ ਖਰਾਬ ਨਹੀਂ ਹੁੰਦਾ ਅਚਾਰ।
ਬਹੁਤ ਵਧੀਆ ਚੀਜ਼ ਹੈ। ਜਿਸ ਦਿਨ ਰੋਟੀ ਖਾਣ ਨੂੰ ਕੁਛ ਨਾ ਹੋਵੇ, ਉਸ ਦਿਨ ਆਪਾਂ ਰੁੱਖੀ ਰੋਟੀ ਖਾਣੀ ਨਹੀਂ ਪੈਂਦੀ ਤੇ
ਦੱਬ ਦੇ ਨੂੰ ਹੱਥ ਨਾਲ ਵਿੱਚ।
ਜਿਸ ਦਿਨ ਆਪਾਂ ਕੋਈ ਦਾਲ ਵਗੈਰਾ ਬਣਾਉਂਦੇ ਹਾਂ, ਉਸ ਦਿਨ ਵੀ ਦਾਲ ਇਕੱਲੀ ਜੇ ਆਪਾਂ ਨੂੰ ਵਧੀਆ ਨਹੀਂ ਲੱਗਦੀ, ਤਾਂ ਵੀ ਅਚਾਰ ਦੀ ਫਾੜੀ ਨਾਲ ਲਈ ਜਾਂਦੀ ਹੈ।
ਹੱਥ ਨਾਲ ਵਿੱਚ ਦੱਬ ਦੇ ਮਮਤਾ ਅਚਾਰ ਨੂੰ।
ਹੂੰ, ਜਿੰਨਾ ਕੁ ਹੋ ਸਕੇ ਉਨਾ ਕੁ ਦੱਬ ਦੇ।
ਹਾਂ ਹਾਂ, ਐਂ ਦੱਬ ਦੇ। ਹਮ। ਬਸ ਆਲੇ ਦੁਆਲੇ ਹੱਥ ਮਾਰਦੇ ਐਂ ਦੱਬ ਕੇ।
ਲੈ ਮੰਮਾ, ਮੇਰੇ ਤੋਂ ਬਾਅਦ ਹੱਥ ਦੇਖ।
ਕੋਈ ਨਾ।
ਬਸ।
ਹਾਂ, ਠੀਕ ਆ।
ਆ ਬਾਕੀ ਇਹ ਤਾਂ ਟੇਢਾ ਕਰਕੇ ਪਊਗਾ, ਤੂੰ ਕਰ ਲਈ ਟੇਢਾ।
ਕੋਈ ਨਾ।